Bathinda R T A ਦਫ਼ਤਰ ਦੇ ਸਾਹਮਣੇ ਸਰਦੂਲਗੜ੍ਹ ਤੋਂ ਆਏ ਟਰਾਂਸਪੋਰਟਰਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਪਰਮਿਟ ਜਾਰੀ ਕਰਨ ਦੇ ਵਿੱਚ ਘਪਲਾ ਹੋਇਆ ਹੈ, ਕਿਉਂਕਿ ਇੱਕ ਮ੍ਰਿਤਕ ਵਿਅਕਤੀ ਦੇ ਨਾਂ ਤੇ ਪਰਮਿਟ ਜਾਰੀ ਹੋਇਆ ਹੈ ਤੇ ਇੱਕ ਸਰਕਾਰੀ ਮੁਲਾਜ਼ਮ ਦੇ ਨਾਂ ਤੇ ਵੀ ਪਰਮਿਟ ਜਾਰੀ ਕੀਤਾ ਗਿਆ ਹੈ। ਟਾਈਮ ਟੇਬਲ ਵਿੱਚ ਵੀ ਪੱਖਪਾਤ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਸਾਡੇ ਵੱਲੋਂ ਅੱਜ ਆਰਟੀਏ ਦਫ਼ਤਰ ਸਾਹਮਣੇ ਧਰਨਾ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਤਦ ਤੱਕ ਉਹ ਇਹ ਧਰਨਾ ਜਾਰੀ ਰੱਖਣਗੇ।
ਸਰਦੂਲਗੜ੍ਹ ਤੋਂ ਟਰਾਂਸਪੋਰਟਰਾਂ ਜੀ, ਚਾਰ ਜਣੇ। ਸਾਡੇ ਰੂਟ ਦੇ ਉੱਤੇ ਮਰੇ ਬੰਦੇ ਨੂੰ ਪਰਮਿਟ ਚੁਕਾਤਾ ਜੀ। ਗੁਰਚਰਨ ਸਿੰਘ ਆ ਟਾਂਡੀਆਂ ਤੋਂ, ਦੋ ਹਜ਼ਾਰ ਇੱਕੀ 'ਚ ਉਹਦੀ ਡੈਥ ਹੋ ਗਈ ਸੀ। ਡੈਥ ਸਰਟੀਫਿਕੇਟ ਮੈਂ ਦਿੱਤਾ ਜੀ ਸਾਰਾ। ਬਾਈ 'ਚ ਇਹਨਾਂ ਨੂੰ ਪਰਮਿਟ ਚੁਕਾਤਾ ਜੀ। ਉਹਨਾਂ ਨੂੰ ਪੁੱਛਣ ਦੀ ਬਜਾਏ ਸਾਨੂੰ ਡਰਾਈ ਧਮਕਾਈ ਜਾਂਦੇ ਆ ਵੀ ਤੁਹਾਡੇ ਤੇ ਪਰਚਾ ਦਰਜ ਹੋ ਜਾਊਗਾ, ਫਲਾਨਾ ਹੋ ਜਾਊਗਾ, ਢਿਮਕਾ ਹੋ ਜਾਊਗਾ। ਇਹ ਆਰਟੀਓ ਨੇ ਰਿਸ਼ਵਤ ਲਈ ਹੋਈ ਹੈ ਉਹਨਾਂ ਤੋਂ। ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਦੋ ਤਿੰਨ ਮਹੀਨੇ ਪਹਿਲਾਂ ਮੈਂ ਦਰਖਾਸਤ ਦਿੱਤੀ ਹੈ ਜੀ। ਇੱਥੇ ਅਸੀਂ ਆ ਜਾਂਦੇ ਹਾਂ, ਵਾਪਸ ਮੁੜ ਜਾਂਦੇ ਹਾਂ। ਸਾਨੂੰ ਇਹ ਅੰਦਰ ਹੀ ਨਹੀਂ ਵਾੜਦਾ ਜੀ, ਪਰ ਗਲਤ ਬੋਲਦਾ ਅੱਗੋਂ। ਇੱਕ ਮੈਡਮ ਆ ਇੱਥੇ ਨੀਰਜ, ਉਹ ਦੋ ਦੋ ਘੰਟੇ ਸਾਨੂੰ ਬਿਠਾਈ ਰੱਖਦੀ ਹੈ। ਉਹ ਕਹਿੰਦੀ ਹੈ ਕੁਛ ਨਹੀਂ ਹੋਣਾ ਇੱਥੇ, ਕੀ ਹੋਣਾ। ਵੈਸੇ ਵੈਸੇ ਨਹੀਂ ਕੋਈ ਇੱਥੇ ਬਹਿੰਦਾ। ਜਦੋਂ ਡੈਥ ਸਰਟੀਫਿਕੇਟ ਦੇਤਾ ਜੀ, ਬੰਦਾ ਮਰ ਗਿਆ, ਉਹਦਾ ਪਰਮਿਟ ਕਿਉਂ ਨਹੀਂ ਕੈਂਸਲ ਕਰਦੇ ਜੀ? ਉਹਨਾਂ ਦੇ ਪਰਚਾ ਕਿਉਂ ਨਹੀਂ ਦਿੰਦੇ ਜੀ? ਇੱਕ ਨਹੀਂ ਹੈਗਾ ਜੀ, ਇੱਕ ਬੰਦੇ ਨੇ ਗਿੱਲ ਸਰਾਂ ਬੱਸ ਹੈ ਜੀ, ਉਹਨੇ ਮਰੇ ਬੰਦੇ ਦੇ ਨਾਂ ਬੱਸ ਹੀ ਕਰਾਤੀ ਜੀ, ਉਹਦਾ ਵੀ ਅਸੀਂ ਪ੍ਰੂਫ ਦਿੱਤਾ ਜੀ। ਇੱਕ ਮੇਰੇ ਨਾਲ ਮੇਰਾ ਡਰਾਈਵਰ ਹੈ ਜੀ, ਉਹਦੇ ਨਾਂ ਤੇ ਇਹਨਾਂ ਨੇ ਪਰਮਿਟ ਹੀ ਚੱਕ ਲਿਆ ਜੀ। ਉਹਨੂੰ ਪਤਾ ਹੀ ਨਹੀਂ ਹੈਗਾ ਮੇਰੀ ਬੱਸ ਮੇਰੇ ਉਹਦੇ ਨਾਂ ਹੈ, ਵਿਚਾਰੇ ਨੇ ਸਕੂਲ 'ਚ ਬੱਸ ਪਾਈ ਹੋਈ ਹੈ ਜੀ। ਇੱਕ ਸਰਕਾਰੀ ਟੀਚਰ ਹੈ ਜੀ, ਬਿਲਕੁਲ ਉਹ ਕਹਿੰਦੇ ਸੀ ਕਾਨੂੰਨ ਤੋਂ ਡਰਦੀ ਨਹੀਂ ਹੈਗੀ ਜੀ, ਕਾਨੂੰਨ ਸਾਡਾ ਕੁਝ ਕਰ ਹੀ ਨਹੀਂ ਸਕਦਾ। ਉਹਦਾ ਆਰਟੀਏ ਗਗਨ ਜੀ।
ਪਰਮਿਟ ਜਿਹੜਾ ਚੱਕਿਆ ਹੈ, ਇਹ ਬੰਦੇ ਦੀ ਵੀ ਆਪਾਂ ਡੈਥ ਤੋਂ ਬਾਅਦ ਚੱਕਿਆ ਕਿ ਪਹਿਲਾਂ?
ਬਾਅਦ ਬਾਅਦ ਚ ਗਈ, ਦੋ ਹਜ਼ਾਰ ਬਾਈ ਚ ਮੈਂ ਆਰਟੀਏ ਲਈ ਹੋਈ ਹੈ ਜੀ।
ਡੈਥ ਪਤਾ ਨਹੀਂ ਕਦੋਂ ਹੋਈ ਹੈ?
ਇਹ ਪੰਦਰਾਂ ਸੱਤ ਦੋ ਹਜ਼ਾਰ ਇੱਕੀ ਨੂੰ ਜੀ। ਹਾਂਜੀ, ਇਹ ਬਾਈ ਚ ਇਹਨਾਂ ਨੇ ਪਰਮਿਟ ਚੁਕਾਤਾ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਉਹਨਾਂ ਦੇ ਪਰਚਾ ਦਰਜ ਹੋਵੇ, ਜਿਹੜੇ ਦਫ਼ਤਰ ਨੇ ਚੁਕਾਇਆ ਇਹ ਦਫ਼ਤਰ ਤੇ ਪਰਚਾ ਦਰਜ ਹੋਵੇ, ਜਿਹੜਾ ਇਹ ਕਰਪਟ ਬੈਠਾ ਆਰਟੀਏ ਤੇ ਪਰਚਾ ਦਰਜ ਹੋਵੇ, ਜਦੋਂ ਗੱਲ ਨਹੀਂ ਸੁਣਦਾ ਜੀ।
ਤੁਸੀਂ ਰਿਸ਼ਵਤ ਦੀ ਗੱਲ ਤੁਸੀਂ ਰਿਸ਼ਵਤ ਦੀ ਗੱਲ ਕੀਤੀ ਹੈ, ਤੁਹਾਡੇ ਕੋਲ ਕੋਈ ਹੈਗਾ ਪ੍ਰੂਫ ਵਗੈਰਾ?
ਗਗਨ। ਉਹਨਾਂ ਉਹਨਾਂ ਤੋਂ ਲਈਏ ਸਾਡੀ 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 ਉਹ ਕਹਿੰਦੇ ਅਸੀਂ ਪੈਸੇ ਦੇ ਕੇ ਆਏ ਆ ਜੀ, ਸਾਨੂੰ ਤੇ ਇੱਦਾਂ ਕਿ ਧਮਕੀਆਂ ਮਾਰਦੇ ਆ। ਅਸੀਂ ਚਾਰ ਖੜੇ ਆ ਜੀ ਥਾਣੇ, ਸਾਡਾ ਧੱਕੇ ਨਾਲ ਟਾਈਮ ਟੇਬਲ ਬਣਾਇਆ ਜੀ, ਇਹ ਟਾਈਮ ਟੇਬਲ ਨਹੀਂ ਬਣਾਉਂਦਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਖੱਜਲ ਖੁਆਰ?
ਪੱਚੀ ਚਾਰ ਦੋ ਹਜ਼ਾਰ ਪੱਚੀ ਨੂੰ ਜੀ। ਤੁਸੀਂ
ਅੱਜ ਕਿਵੇਂ ਧਰਨਾ ਲਾਇਆ ਸੀ?
ਧਰਨਾ ਲਾਇਆ ਸੀ ਜੀ, ਹੋਰ ਕਰੀਏ ਕੀ? ਬੱਸਾਂ ਸਾਡੀਆਂ ਖੜੀਆਂ, ਅਸੀਂ ਤਾਂ ਇੱਥੇ ਲੈ ਕੇ ਖੜਾਉਣ ਨੂੰ ਸਾਰੀਆਂ ਤਿਆਰੀਆਂ, ਚਾਬੀਆਂ ਦੇ ਦਿੰਦੇ ਆ ਜੀ। ਅੱਧੇ ਘੰਟੇ ਘੰਟੇ 'ਚ ਬੱਸਾਂ ਆ ਜਾਣਗੀਆਂ ਸਾਰੀਆਂ, ਅਸੀਂ ਦੇ ਦਿੰਦੇ ਇਹਨਾਂ ਨੂੰ ਸਾਰੀ ਚਾਬੀਆਂ।
ਤੁਹਾਡੀ ਹੱਲ ਨਹੀਂ ਹੁੰਦਾ।
ਅਸੀਂ ਤਾਂ ਇੱਥੇ ਆਉਣ ਮਿੱਥੇ ਸਮੇਂ ਲਈ ਆਏ ਹਾਂ ਜੀ, ਆਪਦਾ ਰਾਸ਼ਨ ਨਾਲ ਲੈ ਕੇ ਆਏ ਹਾਂ, ਲੰਗਰ ਪਾਣੀ ਸਿਲੰਡਰ ਸਭ ਕੁਝ ਲੈ ਕੇ ਆਏ ਹਾਂ ਜੀ। ਸਾਡੀ ਤਾਂ ਬੱਸ ਭਰੀ ਹੈ ਨਾ।
ਇਹ ਸਾਰੇ ਸਾਰੇ ਬੱਸ ਤੁਹਾਡੇ ਨਾਲ ਦੇ ਨੇਗੇ ਜਿੰਨੇ ਵੀ?
ਹਾਂ, ਸਾਡੇ ਨਾਲ ਦੇ ਸਾਰੇ। ਹਾਂ,
ਕੋਈ ਉੱਚ ਅਧਿਕਾਰੀਆਂ ਨੂੰ ਮਿਲੇ ਹੋ ਜਿਹੜੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ?
ਮੈਂ ਕਹਿਣਾ ਜੀ ਸਾਰੇ ਦਫ਼ਤਰਾਂ 'ਚ ਜਾ ਕੇ ਆ ਗਈ ਜੀ, ਇਹ ਸੁਣਨ ਹੀ ਨਹੀਂ ਹੁੰਦਾ। ਇਹ ਦਫ਼ਤਰ ਵਾਲੇ ਤਾਂ ਕਹਿੰਦੇ ਇਹਦੇ ਵਰਗਾ ਬੰਦਾ ਵਧੀਆ ਹੀ ਕੋਈ ਹੈ ਨਹੀਂ। ਮੈਂ ਕਹਿੰਦਾ ਵੀ ਇਹਦੇ ਵਰਗਾ ਘਟੀਆ ਬੰਦਾ ਹੀ ਨਹੀਂ ਕੋਈ।
ਕਾਰਨ ਕੀ ਮੰਨਦੇ ਹੋ ਜਿਹੜੀ ਸੁਣਵਾਈ ਨਹੀਂ ਹੋ ਰਹੀ?
ਇਹ ਪਰ- ਸਰਕਾਰ ਦਾ ਪ੍ਰੈਸ਼ਰ ਹੈ ਜੀ, ਆਮ ਆਦਮੀ ਪਾਰਟੀ ਦੇ ਉਹ ਬੰਦੇ ਆ ਪੈਸੇ ਦਿੱਤੇ। ਹੁਣ ਸਾਡੀ ਕਿਸੇ ਨੇ ਕੀ ਸੁਣਵਾਈ ਕਰਨੀ?
ਮਾਮਲੇ ਤਾਂ ਬਹੁਤ ਜ਼ਿਆਦਾ ਮਾਮਲੇ ਆ ਜੀ, ਪਰ ਵਿਸਤਾਰ ਨਾਲ ਤੁਹਾਨੂੰ ਦੋ ਚਾਰ ਮਾਮਲੇ ਸਮਝਾ ਦਿੰਦੇ ਹਾਂ। ਇੱਕ ਤਾਂ ਨਾ ਦੋ ਹਜ਼ਾਰ ਬਾਈ 'ਚ ਸਾਨੂੰ ਪਰਮਿਟ ਦਿੱਤੇ ਜੀ ਬੇਰੁਜ਼ਗਾਰਾਂ ਨੂੰ। ਅਸੀਂ ਪਹਿਲਾਂ ਵੀ ਧਰਨਾ ਲਾ ਚੁੱਕੇ ਹਾਂ, ਪਰ ਸੁਣਵਾਈ ਨਹੀਂ ਹੋ ਰਹੀ। ਜਿਹੜਾ ਆਰ ਟੀ ਏ ਦਫ਼ਤਰ ਆ ਜੀ, ਇੰਨਾ ਅੰਧਘੋਰ ਮੱਚਿਆ ਹੋਇਆ ਇੱਥੇ ਵੀ ਪਰਮਿਟ ਵੈਲਿਡ ਹੈ ਨਹੀਂ, ਗੈਰ ਕਾਨੂੰਨੀ ਬੱਸਾਂ ਚੱਲ ਰਹੀਆਂ ਆ। ਜਿੰਨੇ ਵੀ ਆ ਰਹੇ ਆ ਇੱਥੇ ਧਰਨਾ ਪ੍ਰਦਰਸ਼ਨ ਕਰਨ, ਇਹ ਸਾਰੇ ਨਾ ਬੇਰੁਜ਼ਗਾਰ ਆ। ਇਹ ਪਰਿਵਾਰਾਂ ਇੱਕ ਬੱਸ ਨਾਲ ਤੁਸੀਂ ਆਪ ਹੀ ਸਮਝਦੇ ਹੋ ਜੀ, ਇੱਕ ਬੱਸ ਦੇ ਨਾਲ ਲਗਭਗ ਪੰਜ ਸੱਤ ਜੁੜੇ ਹੁੰਦੇ ਆ ਪਰਿਵਾਰ। ਉਹ ਡਰਾਈਵਰ ਕਨੈਕਟਰ ਆ, ਉਹ ਸਾਨੂੰ ਕਹਿੰਦੇ ਆ ਅਸੀਂ ਆਸ਼ਵਾਸਨ ਦੇ ਨਹੀਂ ਮਹੀਨੇ ਨੂੰ ਟਾਈਮ ਪੈ ਜਾਣਗੇ, ਪਰ ਪੰਜ ਸਾਲਾਂ ਤੋਂ ਸਾਡਾ ਹਾਲਾਤ ਦੇਖਣ ਨੂੰ ਬੱਸਾਂ ਕਬਾੜ ਦਾ ਰੂਪ ਧਾਰ ਰਹੀਆਂ। ਇਸ ਕਰਕੇ ਅਸੀਂ ਇੰਨੀ ਪਰੇਸ਼ਾਨੀ ਆਈ, ਇਹ ਪਰਿਵਾਰ ਡਰਾਈਵਰ ਕਨੈਕਟਰ ਹੈ ਜੀ ਇਹ।
ਬਾਈ ਚ ਮਿਲੇ ਪਰਮਿਟ, ਕਾਰਨ ਕੀ ਹੈ ਵੀ ਤੁਹਾਨੂੰ ਜਿਹੜੇ ਪਰਮਿਟ ਮਿਲੇ ਸੀ, ਹੁਣ ਉਹ ਚ ਰੌਲਾ ਕੀ ਹੈ ਪਰਮਿਟ?
ਉੱਥੇ ਨਾ ਜੀ ਧੜੱਲੇ ਨਾਲ ਬੱਸਾਂ ਚੱਲ ਰਹੀਆਂ ਗੈਰ ਕਾਨੂੰਨੀ। ਪੰਦਰਾਂ ਸੱਤ ਸੌ ਛਿਆਸੀ ਪੰਦਰਾਂ ਸੱਤ ਸੌ ਛਿਆਸੀ ਕੁ ਮਾਨਯੋਗ ਅਦਾਲਤ ਦਾ ਫੈਸਲਾ ਜੀ, ਉਹਨੂੰ ਵੀ ਇੱਥੇ ਅਣਗੌਲਿਆ ਕੀਤਾ ਜਾ ਰਿਹਾ।
ਕਿੰਨੀਆਂ ਕੁ ਬੱਸਾਂ ਪਈਆਂ ਹੋਈਆਂ ਧੜੱਲੇ ਨਾਲ ਜਿਹੜੀਆਂ? ਨਹੀਂ, ਬੱਸਾਂ ਕਿੰਨੀਆਂ ਕੁ ਜਿਹੜੀਆਂ ਦੋ ਨੰਬਰ 'ਚ ਚੱਲ ਰਹੀਆਂ ਇਹਨਾਂ ਦੀਆਂ, ਜਿਹੜੀਆਂ ਤੁਸੀਂ ਕਹਿੰਦੇ
ਸਾਰੇ ਰੂਟ 'ਤੇ ਮੰਨ ਲਓ ਦਸ ਬਾਰਾਂ ਬੱਸਾਂ ਤਾਂ ਨਜਾਇਜ਼, ਸਾਰੀਆਂ ਨਜਾਇਜ਼ ਹੈ ਜਿਹਨੇ ਕੋਈ ਪਰਮਿਟ ਵੈਲਿਡ ਨਹੀਂ ਹੈ।
ਜਿਹੜੀਆਂ ਨਜਾਇਜ਼ ਚੱਲਦੀਆਂ, ਉਹਨਾਂ ਦਾ ਕੋਈ ਨਾਂ, ਕੋਈ ਕਿਸੇ ਬੰਦੇ ਦਾ ਨਾਂ ਵੀ ਆਹ ਬੰਦਾ ਨਜਾਇਜ਼ ਚਲਾ ਰਿਹਾ ਬੱਸਾਂ?
ਜਿਹੜੀਆਂ ਨਜਾਇਜ਼ ਚੱਲ ਰਹੀਆਂ ਜੀ, ਉਹ ਹਣੀ ਬੱਸ ਸਰਵਿਸ ਹੈ ਜੀ, ਸਪਰੀਤ ਬੱਸ ਸਰਵਿਸ ਹੈ ਜੀ ਅਤੇ ਸੁਖਚੈਨ ਬੱਸ ਸਰਵਿਸ ਹੈ।
ਠੀਕ ਹੈ, ਠੀਕ ਹੈ।
ਕਿਵੇਂ ਚੱਲ ਰਹੀ ਹੈ, ਕਿਉਂ ਚੱਲ ਰਹੀ ਹੈ, ਕਾਰਨ ਕੀ ਹੈ?
ਤੁਸੀਂ ਸਰ ਹੈਰਾਨੀ ਮੰਨੋਗੇ ਵੀ ਸਾਨੂੰ ਅੱਜ ਇੱਕ ਫੱਤਾ ਮਾਲੂਕਾ ਸਰਦੂਲਗੜ੍ਹ ਰੂਟ ਹੈ ਜੀ, ਉਸ ਬਾਰੇ ਪਹਿਲਾਂ ਵੀ ਦੱਸਿਆ ਹੋਇਆ। ਉਸ ਰੂਟ 'ਤੇ ਇੱਕ ਬੱਸ ਅੱਸੀ ਮਿੰਟ ਲੈ ਕੇ ਜਾ ਰਹੀ ਆ, ਦੂਸਰੀਆਂ ਬੱਸਾਂ ਪੱਚੀ ਪੱਚੀ ਮਿੰਟਾਂ 'ਚ ਖੜ੍ਹ ਗਈਆਂ। ਕੁਛ ਤਿੰਨ ਬੱਸਾਂ ਉੱਥੇ ਜਿਨ੍ਹਾਂ ਨੂੰ ਸਾਨੂੰ ਟਾਈਮ ਟੇਬਲ ਨਹੀਂ, ਮਤਲਬ ਔਨ ਰਿਕਾਰਡ ਬੋਲਾਂਗੇ ਜੀ, ਅਸੀਂ ਦਿਖਾ ਸਕਦੇ ਹਾਂ ਦੋ ਹਜ਼ਾਰ ਬਾਈ ਤੋਂ ਮਿਨਿਸਟਰ ਸਾਹਿਬ ਨੂੰ, ਐਸ ਟੀ ਸੀ ਸਾਹਿਬ ਨੂੰ।
ਕਾਰਨ ਕੀ ਹੈ, ਕਿਉਂ ਤੁਹਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਕਾਰਨ ਕੀ ਹੈ?
ਹੈਂ ਸਮਝ ਹੀ ਨਹੀਂ ਆ ਰਹੀ। ਜਦੋਂ ਅਸੀਂ ਔਨ ਰਿਕਾਰਡ ਦਿੰਦੇ ਹਾਂ, ਸਾਡੀ ਸੁਣਵਾਈ ਨਹੀਂ ਹੋ ਰਹੀ।
ਅੱਜ ਧਰਨਾ ਕਿਉਂ ਲਾਇਆ ਗਿਆ ਤੁਹਾਡੇ?
ਧਰਨਾ ਤਾਂ ਹੁਣ ਇਹ ਹੈ ਜੀ, ਸਾਨੂੰ ਇਹ ਕਹਿ ਦੇਣ ਵੀ ਅਸੀਂ ਚਲਾ ਨਹੀਂ ਸਕਦੇ ਬੱਸਾਂ, ਨਾ ਇਹ ਚੱਲ ਸਕਦੇ ਹਾਂ। ਅਸੀਂ ਡਰਾਈਵਰ ਕਨੈਕਟਰ ਨੂੰ ਆਪਦੇ ਕਿੱਤੇ ਲੱਗ ਗਏ ਜੀ। ਅਸੀਂ ਕ
ਟਰਾਂਸਪੋਰਟ ਮੰਤਰੀ ਦੇ ਧਿਆਨ 'ਚ ਲਿਆਂਦਾ ਕੋਈ ਮਾਮਲਾ ਤੁਸੀਂ ਇਹ?
ਹਾਂ, ਆਰ ਟੀ ਆਈ ਦਿੱਤੀ ਹੋਈ ਹੈ ਜੀ, ਉਹਦਾ ਜਵਾਬ ਨਹੀਂ ਆਇਆ ਉਧਰ।
ਤੁਸੀਂ ਉਹਨਾਂ ਨੂੰ ਮਿਲਿਓ ਕਿਸੇ ਮੰਤਰੀ?
ਹਾਂ ਜੀ, ਟਰਾਂਸਪੋਰਟ ਮਿਨਿਸਟਰ ਦੇ ਬ੍ਰਦਰ ਹੈ ਜੀ ਲਾਲਜੀਤ ਭੁੱਲਰ ਦੇ, ਕਰਨਵੀਰ ਸਾਹਿਬ ਆ, ਉਹਨਾਂ ਨਾਲ ਵਾਰ-ਵਾਰ ਗੱਲ ਹੋਈ ਹੈ ਜੀ। ਉਹ ਵਿਚਾਰੇ ਫੋਨ ਵਗੈਰਾ ਕਰ ਦਿੰਦੇ ਆ ਜੀ, ਇਹਨਾਂ ਦਾ ਮਸਲਾ ਹੱਲ ਕਰੋ, ਪਰ ਸੁਣਵਾਈ ਨਹੀਂ ਹੋ ਰਹੀ।
ਅਹ ਸਰ, ਇੱਕ ਇੱਕ ਬਾਰ ਧਰਨਾ ਲੱਗਿਆ ਪਿਆ ਹੈਗਾ, ਉਹ ਕਹਿੰਦੇ ਵੀ ਜਾਲੀ ਪਰਮਿਟ ਦਿੱਤੇ ਗਏ, ਕੀ ਕਹਿਣਾ ਚਾਹੋਗੇ?
ਕੋਈ ਬੰਦਾ ਮਰਿਆ ਹੋਇਆ ਵੀ ਮਰੇ ਬੰਦੇ ਦੇ ਨਾਂ ਤੇ ਪਰਮਿਟ ਇਸ਼ੂ ਕਰਤਾ ਇਹਨਾਂ ਨੇ।
ਠੀਕ ਹੈ। ਹਾਂ, ਇਸ ਦੇ ਰਿਗਾਰਡਿੰਗ ਜੀ ਇੱਕ ਸੁਭਾਸ਼ ਕੁਮਾਰ ਨਾਮ ਦਾ ਬੰਦਾ ਵਿਅਕਤੀ ਹੈ ਮਾਨਸਾ ਤੋਂ, ਜਿਹਦੀ ਮੇਰੇ ਕੋਲ ਪਹਿਲਾਂ ਕੰਪਲੇਂਟ ਆਈ ਸੀ ਕਿ ਗਮਦੂਰ ਸਿੰਘ ਨਾਮ 'ਤੇ ਇੱਕ ਪਰਮਿਟ ਸੀ, ਜੋ ਉਸਦੀ ਡੈਥ ਤੋਂ ਬਾਅਦ ਕਿਸੇ ਹੋਰ ਦੇ ਨਾਂ 'ਤੇ ਹਾਇਰ ਪਰਚੇਜ਼ ਐਗਰੀਮੈਂਟ ਹੋਇਆ। ਤਰੀਕ ਉਹਨਾਂ ਦੀ ਕੰਪਲੇਂਟ ਆਉਣ ਤੋਂ ਬਾਅਦ ਇਹਦੀ ਇਨਕੁਆਇਰੀ ਸ਼ੁਰੂ ਕੀਤੀ ਗਈ, ਜਿਹਦੇ ਵਿੱਚ ਛੇ ਤਰੀਕ ਨੂੰ ਦੋਨੇ ਪਾਰਟੀਆਂ ਨੂੰ ਬੁਲਾਇਆ ਗਿਆ। ਜਿਨ੍ਹਾਂ ਦੇ ਅਗੇਂਸਟ ਕੰਪਲੇਂਟ, ਉਹ ਪਾਰਟੀ ਜ਼ਰੂਰ ਇੱਥੇ ਹਾਜ਼ਰ ਆਈ, ਪਰ ਕੰਪਲੇਨੈਂਟ ਸੁਭਾਸ਼ ਕੁਮਾਰ ਅਤੇ ਹੋਰ ਇਹਨਾਂ ਵੱਲੋਂ ਕੋਈ ਵੀ ਇੱਥੇ ਪੇਸ਼ ਨਹੀਂ ਹੋਇਆ। ਇਨਫੈਕਟ ਛੇ ਤੋਂ ਬਾਅਦ ਤੇਰ੍ਹਾਂ ਤਰੀਕ ਨੂੰ ਵੀ ਇਹ ਕੰਪਲੇਨੈਂਟ ਹਾਜ਼ਰ ਨਹੀਂ ਹੋਇਆ ਅਤੇ ਉਸ ਤੋਂ ਬਾਅਦ ਵੀਹ ਤਰੀਕ ਨੂੰ ਵੀ ਕੋਈ ਇਹਦੇ ਵਿੱਚ ਹਾਜ਼ਰ ਨਹੀਂ ਆਇਆ। ਹੁਣ ਇਹਦੀ ਕੰਪਲੇਂਟ ਦੀ ਅਗਲੀ ਡੇਟ ਸੁਣਵਾਈ ਅਸੀਂ ਫਰਾਈਡੇ ਨੂੰ ਰੱਖੀ ਹੋਈ ਹੈ। ਜਿਹੜਾ ਇਹ ਕਹਿ ਰਹੇ ਨੇ ਕਿ ਜੇ ਮੈਂ ਸਹੀ ਸਮਝ ਰਿਹਾ ਕਿ ਜਿਹੜੀ ਕੰਪਲੇਂਟ ਦੀ ਤੁਸੀਂ ਗੱਲ ਕਰ ਰਹੇ ਹੋ, ਤਾਂ ਇਹ ਪਰਮਿਟ ਉਹਨਾਂ ਨੂੰ ਡੈਥ ਤੋਂ ਬਾਅਦ ਨਹੀਂ ਜਾਰੀ ਹੋਇਆ। ਕੰਪਲੇਨੈਂਟ ਦਾ ਕਹਿਣਾ ਇਹ ਹੈ ਕਿ ਪਰਮਿਟ ਟਰਾਂਸਫਰ ਲੇਟ ਹੋਇਆ ਜਾਂ ਡੈਥ ਤੋਂ ਬਾਅਦ ਟਰਾਂਸਫਰ ਹੋਇਆ, ਜਿਹੜਾ ਹਲੇ ਹਾਲੇ ਕਿ ਇਨਕੁਆਇਰੀ ਦੇ ਅਧੀਨ ਹੈ। ਜਿਵੇਂ ਹੀ ਕੋਈ ਕੰਪਲੇਨੈਂਟ ਸਾਨੂੰ ਇਹਦੇ ਵਿੱਚ ਹੋਰ ਡਾਕੂਮੈਂਟਸ ਦਿੰਦੇ ਨੇ ਅਤੇ ਰਿਸਪੋਂਡੈਂਟਸ ਨੇ, ਉਹ ਵੀ ਸਾਨੂੰ ਰਿਪਲਾਈ ਫਾਈਲ ਕਰ ਦੇਣਗੇ। ਇਹਦੇ ਵਿੱਚ ਜੋ ਵੀ ਕਾਰਵਾਈ ਹੋਊਗੀ, ਬਣਦੀ ਹੋਊਗੀ, ਜੇ ਕੁਝ ਗਲਤ ਪਾਇਆ ਜਾਂਦਾ ਤਾਂ ਕਰ ਦਿੱਤੀ ਜਾਊਗੀ।
ਉਹ ਕਹਿੰਦੇ ਅਸੀਂ ਡੈਥ ਸਰਟੀਫਿਕੇਟ ਵੀ ਦੇਤਾ ਸੀਗਾ।
ਦੇਖੋ, ਹਲੇ ਉਹਨਾਂ ਨੇ ਮੈਨੂੰ ਕੋਈ ਹੋਰ ਰਿਕਾਰਡ ਨਹੀਂ ਦਿੱਤਾ, ਜਿਵੇਂ ਕਿ ਹਲੇ ਤੁਸੀਂ ਵੀ ਮੈਨੂੰ ਦੱਸਿਆ ਕਿ ਪਰਮਿਟ ਇਸ਼ੂ ਕਰਨ ਦੀ ਗੱਲ ਕਰ ਰਹੇ ਨੇ। ਹਲੇ ਉਹਨਾਂ ਨੇ ਆ ਕੇ ਮੇਰੇ ਕੋਲ ਕੋਈ ਫੋਰਮਲ ਕੰਪਲੇਂਟ ਜਾਂ ਫੋਰਮਲ ਮੇਰੇ ਕੋਲ ਕੋਈ ਦਿੱਤੇ ਨਹੀਂ ਹੈ ਡਾਕੂਮੈਂਟਸ, ਜਿਹਦੇ ਨਾਲ ਮੈਨੂੰ ਪਤਾ ਲੱਗੇ ਕਿ ਐਕਚੁਅਲ 'ਚ ਕੰਪਲੇਂਟ ਕੀ ਹੈ। ਜਿਵੇਂ ਮੇਰੇ ਕੋਲ ਆਉਂਦੇ ਨੇ, ਇਨਫੈਕਟ ਉਹ ਤਿੰਨ ਵਾਰੀਆਂ ਤੋਂ ਮੇਰੇ ਕੋਲ ਹਾਜ਼ਰ ਨਹੀਂ ਹੋ ਰਹੇ ਨੇ ਇਹ।
ਇੱਕੋ ਇਲਜ਼ਾਮ ਲਾਉਂਦੇ ਆ ਵੀ ਰਿਸ਼ਵਤ ਲਈ ਵੀ ਹੋਈ ਹੈ ਇਹਨਾਂ ਨੇ ਤੇ ਕਹਿੰਦੇ ਵੀ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਦੇਖੋ, ਸੁਣਵਾਈ ਤਾਂ ਮੈਂ ਆ ਪ੍ਰੋਸੀਡਿੰਗਸ ਆ ਮੂਹਰੇ ਰੱਖੀਆਂ ਹੋਈਆਂ ਨੇ ਜੀ। ਇਹਦੇ ਵਿੱਚ ਆ ਮੈਂਸ਼ਨ ਕੀਤੇ ਹੋਏ ਨੇ ਕਿ ਕਿਹੜੀ ਕਿਹੜੀ ਧਿਰ ਨੂੰ, ਤੇਰ੍ਹਾਂ ਨੂੰ ਪਹਿਲੀ ਧਿਰ ਕੰਪਲੇਨੈਂਟ ਗੈਰ ਹਾਜ਼ਰ, ਦੂਜੀ ਧਿਰ ਇੱਥੋਂ ਆਏ ਹੋਏ ਨੇ, ਵੀਹ ਨੂੰ ਦੋਨੇ ਧਿਰਾਂ ਗੈਰ ਹਾਜ਼ਰ ਨੇ। ਇੱਥੇ ਪ੍ਰੋਪਰ ਪ੍ਰੋਸੀਡਿੰਗ ਚੱਲ ਰਹੀ ਆ। ਹੁਣ ਕਹਿ ਸੁਣਨ 'ਚ ਤਾਂ ਇਹ ਵੀ ਆ ਰਿਹਾ ਕਿ ਉਹਨਾਂ ਨੇ ਦੂਜੀ ਪਾਰਟੀ ਨਾਲ ਸੈਟਲਮੈਂਟ ਕਰ ਲਈ, ਪਰ ਜਿੰਨੀ ਦੇਰ ਕੋਈ ਆਪਣੇ ਕੋਲ ਐਵੀਡੈਂਸ ਨਹੀਂ ਆਉਂਦਾ, ਉਨੀ ਦੇਰ ਇਹਦੇ ਵਿੱਚ ਕੁਝ ਨਹੀਂ ਕਿਹਾ ਜਾ ਸਕਦਾ।
ਬੱਸਾਂ ਚੱਲ ਰਹੀਆਂ ਜੀ, ਉਹ ਕਹਿੰਦੇ ਬਾਰਾਂ।
ਕਹਿੰਦੇ ਬਾਰਾਂ ਤੇਰਾਂ ਬੱਸਾਂ ਨ- ਮਤਲਬ ਨਜਾਇਜ਼ ਚੱਲਦੀਆਂ, ਜਿਨ੍ਹਾਂ ਦਾ ਕੋਈ ਹਿਸਾਬ ਕਿਤਾਬ ਹੀ ਹੈ ਨਹੀਂ ਜੀ।
ਦੇਖੋ, ਰੈਗੂਲਰ ਇੱਥੋਂ ਜੋ ਵੀ ਐਨਫੋਰਸਮੈਂਟ ਐਕਟੀਵਿਟੀਜ਼ ਆ, ਇੱਥੇ ਸਾਡੇ ਏ ਟੀ ਓ ਨੇ, ਆਰ ਟੀ ਓ ਸਾਹਿਬ ਨੇ, ਆਰ ਟੀ ਓ ਮਾਨਸਾ ਨੇ, ਸਾਰਿਆਂ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਇਨਫੈਕਟ ਇਹਨਾਂ ਦੀ ਹੀ ਇੱਕ ਕੰਪਲੇਂਟ 'ਤੇ ਇੱਕ ਮਾਨਸਾ ਦੇ ਵਿੱਚ ਚੈਕਿੰਗ ਕਰਾਈ ਗਈ, ਜਿਨ੍ਹਾਂ ਦੀ ਮੇਰੇ ਕੋਲ ਆਰ ਟੀ ਓ ਸਾਹਿਬ ਵੱਲੋਂ ਰਿਪੋਰਟ ਵੀ ਆ ਗਈ ਹੈ। ਉਹਨਾਂ ਨੇ ਚੈੱਕ ਕਰਕੇ ਕੁਛ ਰੈਂਡਮਲੀ ਪਰਮਿਟਸ ਚੈੱਕ ਕੀਤੇ ਗਏ ਬੱਸਾਂ ਦੇ, ਜਿਹਨਾਂ ਵਿੱਚ ਉਹਨਾਂ ਨੇ ਮੈਨੂੰ ਕਲੀਅਰਲੀ ਮੈਂਸ਼ਨ ਕਰਕੇ ਭੇਜਿਆ ਵੀ ਉਹ ਜਿਹੜੀਆਂ ਬੱਸਾਂ ਉਹਨਾਂ ਨੇ ਚੈੱਕ ਕੀਤੀਆਂ, ਉਹ ਸਾਰੀਆਂ ਵੈਲਿਡ ਪਰਮਿਟ ਨਾਲ ਚੱਲ ਰਹੀਆਂ। ਜਿਹੜੀ ਕੋਈ ਹੈ ਆਪਾਂ ਗੱਲ ਕਰ ਰਹੇ ਹਾਂ ਕਿ ਵਿਦਆਊਟ ਪਰਮਿਟ ਚੱਲ ਰਹੀਆਂ ਨੇ, ਉਹ ਸਾਡੀਆਂ regular in fact daily base 'ਤੇ ਹੀ ਐਨਫੋਰਸਮੈਂਟ ਐਕਟੀਵਿਟੀਜ਼ ਚੱਲਦੀਆਂ ਰਹਿੰਦੀਆਂ ਨੇ। ਉਹ 'ਚ ਜਿਹੜੀ ਵੀ ਕੋਈ ਇੱਦਾਂ ਦੀ ਬੱਸ ਸਾਨੂੰ ਮਿਲਦੀ ਆ, ਉਹਨਾਂ ਦੇ ਵਿਦਆਊਟ ਪਰਮਿਟ ਚਲਾਨ ਕਰ ਦਿੱਤੇ ਜਾਂਦੇ ਨੇ।
ਇੱਕ ਉਹਨਾਂ ਨੇ ਇਹ ਵੀ ਦੱਸਿਆ ਗਿਆ ਕਿ ਇੱਕ ਬੱਸ ਨੂੰ ਅੱਸੀ ਮਿੰਟ ਦਿੱਤੇ ਗਏ ਹੈ, ਦੂਜੀਆਂ ਨੂੰ ਪੱਚੀ ਪੱਚੀ ਮਿੰਟ ਦਿੱਤੇ ਗਏ।
ਦੇਖੋ ਜੀ, ਇਹ ਜਿੰਨੀ ਦੇਰ ਕੋਈ ਡਾਕੂਮੈਂਟਸ ਜਾਂ ਮੈਨੂੰ ਕੋਈ ਇੱਦਾਂ ਫੋਰਮਲ ਕੰਪਲੇਂਟ ਨਹੀਂ ਦਿੰਦੇ ਇਹਦੇ ਰਿਗਾਰਡਿੰਗ ਅਤੇ ਇਹਦੀ ਇਨਕੁਆਇਰੀ ਨਹੀਂ ਹੁੰਦੀ, ਉਨੀ ਦੇਰ ਮੈਂ ਕੋਈ ਇੱਥੋਂ ਕਲੀਅਰ ਨਹੀਂ ਕਰ ਸਕਦਾ ਕਿ ਇੱਦਾਂ ਕੋਈ ਹੈ ਕਿ ਨਹੀਂ। ਅਦਰਵਾਈਜ਼ ਜਦੋਂ ਵੀ ਕੋਈ ਟਾਈਮ ਟੇਬਲ ਬਣਦੇ ਆ, ਅਸੀਂ ਉਹਦਾ ਇੱਕ ਗਜਟ ਦੇ ਵਿੱਚ ਉਹਨੂੰ ਪਬਲਿਸ਼ ਕਰਾ ਕੇ ਇੱਕ ਓਪਨ ਸਾਰਿਆਂ ਲਈ ਮੀਟਿੰਗ ਰੱਖਦੇ ਹਾਂ, ਜਿਹਦੇ ਵਿੱਚ ਜਿੰਨੇ ਵੀ ਇੰਟਰਸਟਿਡ ਓਪਰੇਟਰਸ ਹੁੰਦੇ ਨੇ ਉਹ ਆਉਂਦੇ ਨੇ, ਉਹਨਾਂ ਨਾਲ ਸਾਰਿਆਂ ਨਾਲ ਡਿਸਕਸ ਹੁੰਦਾ, ਫਿਰ ਸਾਰਿਆਂ ਨੂੰ ਸੁਣ ਕੇ ਹੀ ਉਹਦੇ ਵਿੱਚ ਇੱਕ ਟਾਈਮ ਟੇਬਲ ਜਾਰੀ ਕੀਤਾ ਜਾਂਦਾ। ਤਾਂ ਬੜਾ ਹੀ ਰੇਅਰ ਚਾਂਸ ਆ ਕਿ ਕਿਸੇ ਨੂੰ ਬਹੁਤ ਵੱਡਾ ਬੈਨੀਫਿਟ ਮਿਲ ਜੇ ਅਤੇ ਕਿਸੇ ਨੂੰ ਜਮਾਂ ਹੀ ਉਹਦੇ ਵਿੱਚ ਖਰਾਬ ਕੁਛ ਮਿਲ ਜੇ, ਕਿਉਂਕਿ ਸਾਰਿਆਂ ਦੀ ਪ੍ਰੈਜ਼ੈਂਸ ਇਹ ਚੀਜ਼ਾਂ ਉਦੋਂ ਡਿਸਕਸ ਹੁੰਦੀਆਂ ਨੇ।
ਉਹ ਕਹਿੰਦੇ ਉਹ ਤਾਂ ਕਹਿੰਦੇ ਕਹਿੰਦੇ ਸਾਨੂੰ ਪ- ਜਿਹੜਾ ਟਾਈਮ ਟੇਬਲ ਵੀ ਨਹੀਂ ਬਣਾ ਕੇ ਦਿੱਤਾ ਜਾ ਰਿਹਾ ਸੀ, ਥਾਣੇ 'ਚ ਬੈਠ ਕੇ ਪਰਮਿਟ ਬਣਾ ਟਾਈਮ ਟੇਬਲ ਬਣਾਇਆ ਗਿਆ।
ਨਹੀਂ, ਥਾਣੇ 'ਚ ਬੈਠ ਕੇ ਪਰਮਿਟ ਨਹੀਂ, ਟਾਈਮ ਟੇਬਲ ਨਹੀਂ ਬਣਾਇਆ ਜਾ ਸਕਦਾ। ਟਾਈਮ ਟੇਬਲ ਬਣਾਉਣ ਦੀ authority, competent authority R T A ਹੀ ਹੈ ਅਤੇ ਇੱਥੋਂ ਹੀ ਜਾਰੀ ਹੋਣਾ ਅਗਰ ਕੋਈ ਬਣਨਾ ਹੈ ਤਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।